ਮਸ਼ਹੂਰ ਬ੍ਰਾਂਡਾਂ ਦੇ ਐਕਸਪਾਇਰੀ ਕਾਸਮੈਟਿਕ ਅਤੇ ਐਲੋਪੈਥਿਕ ਉਤਪਾਦਾਂ ਤੇ ਧੋਖਾਧੜੀ ਨਾਲ ਨਵੇਂ ਲੇਬਲ ਲਗਾ ਕੇ ਵੇਚਣ ਵਾਲੇ ਸਪਲਾਇਰ ਨੂੰ ਬਰਾਦਰੀ ਪੁਲਿਸ ਨੇ ਗ੍ਰਿਫਤਾਰ ਕੀਤਾ। ਮੌਕੇ ਤੋਂ ਤਿੰਨ ਸੌ ਵੀਹ ਡੱਬੇ ਅਤੇ ਅਠੱਤੀ ਬੋਰੀਆਂ ਉਤਪਾਦ ਬਰਾਮਦ ਕੀਤੇ ਗਏ। ਬਰਾਮਦ ਕੀਤੇ ਗਏ ਉਤਪਾਦਾਂ ਦੀ ਕੀਮਤ ਲਗਭਗ ਇੱਕ ਪੁਆਇੰਟ ਵੀਹ ਕਰੋੜ ਰੁਪਏ ਦੱਸੀ ਜਾ ਰਹੀ ਹੈ। ਬਰਾਦਰੀ ਦੇ ਇੰਸਪੈਕਟਰ ਧਨੰਜੇ ਪਾਂਡੇ ਨੇ ਦੱਸਿਆ ਕਿ ਵੀਰਵਾਰ ਨੂੰ ਸੂਚਨਾ ਮਿਲੀ ਸੀ ਕਿ ਸੀਤਾਪੁਰ ਨਿਵਾਸੀ ਕਰਨ ਸਾਹਨੀ ਪ੍ਰੇਮ ਨਗਰ ਦੀ ਗਾਂਧੀ ਨਗਰ ਕਾਲੋਨੀ 'ਚ ਰਹਿੰਦਾ ਹੈ। ਇੱਥੇ ਉਹ ਮਿਆਦ ਪੁੱਗ ਚੁੱਕੇ ਕਾਸਮੈਟਿਕ ਅਤੇ ਐਲੋਪੈਥਿਕ ਉਤਪਾਦਾਂ ਤੇ ਨਵੇਂ ਸਟਿੱਕਰ ਜਾਂ ਲੇਬਲ ਲਗਾ ਕੇ ਬਾਜ਼ਾਰ ਵਿੱਚ ਵੇਚਦਾ ਹੈ। ਜਦੋਂ ਬਰਾਦਰੀ ਇਲਾਕੇ ਦੇ ਬਾਜ਼ਾਰ 'ਚ ਵੇਚਣ ਲਈ ਕੁਝ ਸਮਾਨ ਲੈ ਕੇ ਬਾਹਰ ਆਇਆ ਤਾਂ ਪੁਲਿਸ ਨੇ ਉਸ ਨੂੰ ਫੜ ਲਿਆ। ਬਾਅਦ ਵਿੱਚ ਉਸ ਦੇ ਗਾਂਧੀ ਨਗਰ ਵਿੱਚ ਇੱਕ ਕਿਰਾਏ ਦੇ ਕਮਰੇ ਤੇ ਛਾਪਾ ਮਾਰਿਆ ਗਿਆ ਅਤੇ ਤਿੰਨ ਸੌ ਵੀਹ ਡੱਬੇ ਅਤੇ ਅਠੱਤੀ ਬੋਰੀਆਂ ਸਮਾਨ ਉਤਪਾਦਾਂ ਦੀਆਂ ਬਰਾਮਦ ਕੀਤੀਆਂ ਗਈਆਂ। ਮੌਕੇ ਤੋਂ ਕਾਸਮੈਟਿਕ ਅਤੇ ਐਲੈ- ਐਲੋਪੈਥਿਕ ਉਤਪਾਦਾਂ ਦੇ ਪ੍ਰਿੰਟ ਕੀਤੇ ਲੇਬਲ ਉਤਪਾਦ, ਸਟਿੱਕਰ, ਨਿਰਮਾਣ ਕੀਮਤਾਂ, ਬਿਨ ਥਿਨਰ ਦੀਆਂ ਕਈ ਬੋਤਲਾਂ, ਹੀਟ ਸੀਲਿੰਗ ਅਤੇ ਪੈਕੇਜ ਮਸ਼ੀਨਾਂ ਆਦਿ ਦੀ ਵੱਡੀ ਮਾਤਰਾ ਬਰਾਮਦ ਕੀਤੀ ਗਈ। ਮਿਆਦ ਪੁੱਗ ਚੁੱਕੇ ਉਤਪਾਦ ਤੇ ਸਪਲਾਈ ਦੀ ਨਵੀਂ ਮਿਤੀ ਲਗਾਉਣ ਲਈ ਵਰਤਿਆ ਜਾਂਦਾ ਸੀ। ਪੁਲਿਸ ਦੇ ਅਨੁਸਾਰ ਕਰਨ ਸਾਹਨੀ ਦਿੱਲੀ ਦੇ ਸਦਰ ਬਾਜ਼ਾਰ ਤੋਂ ਮਿਆਦ ਪੁੱਗ ਚੁੱਕੇ ਸਮਾਨ ਨੂੰ ਲਗਭਗ ਵੀਹ ਪ੍ਰਤੀਸ਼ਤ ਕੀਮਤ ਤੇ ਪ੍ਰਾਪਤ ਕਰਦਾ ਸੀ। ਇਸ ਤੇ ਦੁਬਾਰਾ ਨਵੀਂ ਕੀਮਤ ਲਗਾਉਣ ਲਈ ਲਗਭਗ ਪੰਦਰਾਂ ਤੋਂ ਵੀਹ ਰੁਪਏ ਦਾ ਖਰਚਾ ਹੁੰਦਾ ਸੀ। ਇਸ ਤੋਂ ਬਾਅਦ ਉਹ ਇਸ ਸਮਾਨ ਨੂੰ ਬਾਜ਼ਾਰ ਵਿੱਚ ਸੱਠ ਤੋਂ ਪੈਂਹਠ ਪਰਸੈਂਟ ਕੀਮਤ ਤੇ ਵੇਚਦਾ ਸੀ। ਕਰਨ ਸਾਹਨੀ ਨੇ ਦੱਸਿਆ ਕਿ ਕਿਉਂਕਿ ਉਸ ਦੇ ਰੇਟ ਸਟਾਕਿਸਟਾਂ ਨਾਲੋਂ ਬਹੁਤ ਘੱਟ ਸਨ, ਦੁਕਾਨਦਾਰਾਂ ਨੇ ਵੀ ਚੰਗਾ ਮੁਨਾਫਾ ਕਮਾਇਆ ਅਤੇ ਉਸ ਦੇ ਸਮਾਨ ਦੀ ਬਹੁਤ ਮੰਗ ਸੀ। ਹੁਣ ਪੁਲਿਸ ਇਸ ਬਾਰੇ ਵੀ ਜਾਣਕਾਰੀ ਇਕੱਠੀ ਕਰ ਰਹੀ ਹੈ ਕਿ ਉਸਨੇ ਕਿਸ ਨੂੰ, ਕਦੋਂ ਅਤੇ ਕਿੰਨਾ ਸਮਾਨ ਸਪਲਾਈ ਕੀਤਾ ਹੈ। ਇਸ ਮਾਮਲੇ 'ਚ ਦੋਸ਼ੀ ਵਿਰੁੱਧ ਧੋਖਾਧੜੀ, ਟ੍ਰੇਡਮਾਰਕ ਅਤੇ ਕਾਪੀਰਾਈਟ ਐਕਟ ਦੇ ਤਹਿਤ ਰਿ- ਰਿਪੋਰਟ ਦਰਜ ਕੀਤੀ ਗਈ ਹੈ। ਮੁਲਜ਼ਮ ਦੇ ਗੋਦਾਮ ਤੋਂ ਵੱਖ-ਵੱਖ ਬ੍ਰਾਂਡਾਂ ਦੇ ਉਤਪਾਦ ਬਰਾਮਦ ਕੀਤੇ ਗਏ ਹਨ। ਇਹ ਸਾਰਾ ਸਮਾਨ ਅਸਲ ਕੀਮਤ ਤੇ ਵੇਚਿਆ ਗਿਆ ਸੀ ਤਾਂ ਜੋ ਗਾਹਕਾਂ ਨੂੰ ਸ਼ੱਕ ਨਾ ਹੋਵੇ। ਪੁੱਛਗਿੱਛ ਦੌਰਾਨ ਕਰਨ ਸਾਹਨੀ ਨੇ ਦੱਸਿਆ ਹੈ ਕਿ ਉਸ ਦੀ ਸੀਤਾਪੁਰ 'ਚ ਇੱਕ ਕਰਿਆਨੇ ਦੀ ਦੁਕਾਨ ਹੈ, ਜਿੱਥੇ ਉਹ ਕਾਸਮੈਟਿਕ ਉਤਪਾਦ ਵੀ ਵੇਚਦਾ ਸੀ। ਵੰਡ ਤੋਂ ਬਾਅਦ ਦੁਕਾਨ ਬੰਦ ਹੋ ਗਈ। ਇਸ ਲਈ ਲਗਭਗ ਇੱਕ ਸਾਲ ਪਹਿਲਾਂ ਉਸਨੇ ਬਰੇਲੀ 'ਚ ਇੱਕ ਇਹ ਕਾਰੋਬਾਰ ਸ਼ੁਰੂ ਕੀਤਾ। ਉਹ ਦਿੱਲੀ ਦੇ ਕਾਸਮੈਟਿਕ ਬਾਜ਼ਾਰ ਤੋਂ ਮਿਆਦ ਪੁੱਗ ਚੁੱਕੇ ਉਤਪਾਦ ਖਰੀਦਦਾ ਸੀ। ਇਸ ਗੋਦਾਮ ਵਿੱਚ ਥਿਨਰ ਨਾਲ ਮਿਆਦ ਪੁੱਗਣ ਦੀ ਮਿਤੀ ਮਿਟਾ ਦਿੱਤੀ ਜਾਂਦੀ ਸੀ ਅਤੇ ਕੰਪਿਊਟਰ ਨਾਲ ਇੱਕ ਹੋਰ ਸਟਿੱਕਰ ਬਣਾਇਆ ਜਾਂਦਾ ਸੀ ਅਤੇ ਫਿਰ ਚਿਪਕਾਇਆ ਜਾਂਦਾ ਸੀ। ਉਹ ਇਸ ਸਮਾਨ ਨੂੰ ਬਰੇਲੀ ਦੇ ਵੱਖ-ਵੱਖ ਥਾਵਾਂ ਜਿਵੇਂ ਕਿ ਗੰਗਾਪੁਰ, ਸਿਕਾਲਾਪੁਰ, ਸੈਲਾਨੀ, ਵੀਰਵਾਰ ਬਾਜ਼ਾਰ, ਐਤਵਾਰ ਬਾਜ਼ਾਰ ਅਤੇ ਬਹੇੜੀ, ਫਰੀਦਪੁਰ ਆਲਾ, ਸਰੋਲੀ, ਮੀਰਗੰਜ ਆਦਿ ਦੇ ਦੁਕਾਨਦਾਰਾਂ ਨੂੰ ਸਪਲਾਈ ਕਰਕੇ ਭਾਰੀ ਮੁਨਾਫਾ ਕਮਾਉਂਦਾ ਸੀ।